ਚੱਲ ਭੈਣ, ਆਹ ਤੇ ਬੜਾ ਹੀ ਵਧੀਆ ਹੋਇਆ ਜਿਹੜੀ ਰੱਬ ਨੇ ਤੁਹਾਡੀ ਸੁਣ ਲਈ ਆ, ਪੁੱਤਾਂ ਦੀ ਜੋੜੀ ਰਲ ਗਈ ਹੁਣ। ਨਾਲੇ ਰੱਬ ਕਰਮਾਂ ਵਾਲਿਆਂ ਨੂੰ ਸਾਰਾ ਕੁਝ ਦਿੰਦਾ ਵਾ, ਬਾਕੀ ਸਾਡੀ ਸੋਚ ਨਹੀਂ ਇਹੋ ਜਿਹੀ ਹੈਗੀ, ਭਾਵੇਂ ਧੀ ਆਵੇ ਤੇ ਭਾਵੇਂ ਪੁੱਤ ਆਵੇ, ਬਸ ਕਰਮਾਂ ਵਾਲਾ ਆਵੇ। ਕੀ ਦੱਸਾਂ ਭੈਣੇ, ਮੈਨੂੰ ਤੇ ਕਿਸੇ ਗੱਲ ਦਾ ਜਵਾਬ ਹੀ ਨਹੀਂ ਦਿੰਦੀ। ਇੱਕ ਨਿਆਣਾ ਜੰਮ ਕੇ ਤੇ ਚੁੱਪ ਕਰਕੇ ਬਹਿ ਗਈ ਆ। ਜੇ ਇਹਨੂੰ ਮੈਂ ਕੁਝ ਕਹਿੰਨੀ ਆ ਤੇ ਆਂਦੀ ਅਸੀਂ ਨਹੀਂ ਨਿਆਣਾ ਕਰਨਾ ਅਜੇ। ਬਸ ਭੈਣਾ, ਇਹੋ ਸੋਚ ਕੇ ਤੇ ਆਪਾਂ ਤੁਰੇ ਫਿਰਦੇ ਆ, ਅੱਗੇ ਇਹਨਾਂ ਦੀ ਮਰਜ਼ੀ ਆ, ਆਪਾਂ ਕੀ ਕਹਿ ਸਕਦੇ ਆ।
ਅੱਛਾ, ਤੇ ਫੇਰ ਇਸ ਘਰ ਵਿੱਚ ਦੂਜੇ ਜਵਾਕ ਦੀ ਗੱਲ ਚੱਲਣ ਲੱਗ ਪਈ ਆ। ਕੋਈ ਗੱਲ ਨਹੀਂ ਕਿਰਨ, ਜੋ ਮਰਜ਼ੀ ਹੋ ਜੇ, ਪਰ ਤੂੰ ਆਪਣਾ ਫੈਸਲਾ ਨਹੀਂ ਬਦਲਣਾ।
ਚੱਲ ਠੀਕ ਹੈ ਭੈਣ, ਮੈਂ ਫੋਨ ਰੱਖਦੀ ਆ ਹੁਣ, ਤੇਰੇ ਨਾਲ ਬਾਅਦ ਚ ਗੱਲ ਕਰਾਂਗੀ।
ਉਹ ਕੀ ਗੱਲ ਮੰਮੀ, ਬੜੀ ਖੁਸ਼ ਲੱਗਣ ਡਈ ਅੱਜ?
ਵੇ ਪੁੱਤ, ਖੁਸ਼ੀ ਦੀ ਗੱਲ ਤੇ ਹੈਗੀ ਆ, ਤੇਰੀ ਮਾਸੀ ਦੇ ਘਰ ਪੋਤਰਾ ਹੋਇਆ ਵਾ। ਵੇਖ ਲੈ ਰੱਬ ਨੇ ਕਿੱਡੀ ਸੋਹਣੀ ਭਰਾਵਾਂ ਦੀ ਜੋੜੀ ਬਣਾਤੀ ਆ।
ਚਲੋ ਮੰਮੀ, ਇਹ ਤੇ ਫਿਰ ਬੜੀ ਵਧੀਆ ਗੱਲ ਹੋਈ ਆ। ਨਾਲੇ ਜੋ ਰੱਬ ਨੂੰ ਮਨਜ਼ੂਰ ਹੁੰਦਾ ਨਾ, ਹੋਣਾ ਉਹੋ ਹੀ ਹੁੰਦਾ ਆ। ਹੁਣ ਵੇਖ ਲਓ, ਮੈਨੂੰ ਧੀ ਦਾ ਕਿੰਨਾ ਸ਼ੌਂਕ ਸੀ, ਪਰ ਰੱਬ ਨੇ ਪੁੱਤ ਦੇਤਾ ਮੈਨੂੰ ਤੇ।
ਵੇ ਪੁੱਤ, ਧੀ ਤੇ ਤੈਨੂੰ ਰੱਬ ਹੁਣ ਵੀ ਦੇ ਦੂਗਾ, ਪਰ ਜੇ ਤੇਰੀ ਜਨਾਨੀ ਮੰਨੂਗੀ ਤੇ ਉਹਨੂੰ। ਪਰ ਜਦੋਂ ਵੀ ਕਹੋ ਨਾ, ਉਹ ਤੇ ਅੱਗੋਂ ਮਨਾ ਕਰ ਦਿੰਦੀ ਆ।
ਉਹ ਮੰਮੀ, ਇਦਾਂ ਦੀਆਂ ਗੱਲਾਂ ਤੁਸੀਂ ਨਾ ਹੀ ਕਰਿਆ ਕਰੋ। ਨਾਲੇ ਜਿਹੜੀ ਦਾਤ ਰੱਬ ਨੇ ਜਦੋਂ ਝੋਲੀ ਪਾਉਣੀ ਆ ਨਾ, ਉਹਨੇ ਉਦੋਂ ਪਾਉਣੀ ਆ। ਤੁਹਾਡੇ ਕਿਹਾ ਜਾਂ ਮੇਰੇ ਕਿਹਾ ਕੁਝ ਨਹੀਂ ਹੋਣਾ।
ਵੇ ਪੁੱਤ, ਇਹ ਗੱਲ ਤੇ ਤੇਰੀ ਜਨਾਨੀ ਦੱਸੂਗੀ ਹੁਣ ਵੀ ਕਿਹੜੇ ਜੀ ਨੇ ਕਦੋਂ ਆਉਣਾ ਤੇ ਕਦੋਂ ਨਹੀਂ। ਚੱਲ ਤੂੰ ਮੇਰੇ ਨਾਲ ਅੰਦਰ ਤੇ ਆਪਾਂ ਉਹਨੂੰ ਹੁਣੇ ਜਾ ਕੇ ਪੁੱਛਦੇ ਆਂ ਵੀ ਸਾਨੂੰ ਤੂੰ ਸਾਫ਼-ਸਾਫ਼ ਦੱਸ, ਤੇਰੇ ਮਨ 'ਚ ਚੱਲਣ ਕੀ ਡਿਆ ਆ।
ਚਲੋ ਠੀਕ ਆ ਮੰਮੀ, ਜੇ ਤੁਸੀਂ ਆਪਣੀ ਅੜੀ ਪਗਾਉਣੀ ਆ ਨਾ, ਤੇ ਚਲੋ ਕਰ ਲੈਨੇ ਜਾ ਕੇ ਅੰਦਰ ਕਿਰਨ ਨਾਲ ਗੱਲ ਵੀ ਕੀ ਕਹਿੰਦੀ ਉਹ। ਜੇ ਤੁਹਾਨੂੰ ਇਦਾਂ ਹੀ ਖੁਸ਼ੀ ਮਿਲਦੀ ਆ ਨਾ, ਤੇ ਤੁਸੀਂ ਇਦਾਂ ਹੀ ਕਰਕੇ ਵੇਖ ਲਓ, ਪੁੱਛ ਲਓ ਉਹਨੂੰ।
ਨੀ ਮਹਾਰਾਣੀਏ, ਰਸੋਈ ਦਾ ਕੰਮ ਹੋ ਗਿਆ ਤੇਰਾ ਜਿਹੜੀ ਤੂੰ ਕਮਰੇ 'ਚ ਆ ਗਈ ਐ?
ਹਾਂਜੀ ਮੰਮੀ, ਰਸੋਈ 'ਚ ਕੰਮ ਹੋ ਗਿਆ ਸੀ, ਤਾਂ ਹੀ ਕਮਰੇ 'ਚ ਆਈ ਹਾਂ ਮੈਂ।
ਠੀਕ ਆ, ਤੇ ਮੈਂ ਤੈਨੂੰ ਅੱਜ ਇੱਕ ਗੱਲ ਪੁੱਛਣ ਲੱਗੀ ਆ ਤੇ ਮੈਨੂੰ ਉਸ ਗੱਲ ਦਾ ਤੂੰ ਸਹੀ ਸਹੀ ਜਵਾਬ ਦਈਂ।
ਹਾਂਜੀ ਮੰਮੀ, ਪੁੱਛੋ, ਤੁਸੀਂ ਕਿਹੜੀ ਗੱਲ ਪੁੱਛਣੀ ਆ?
ਗੱਲ ਇਹ ਆ ਵੀ ਤੂੰ ਅਜੇ ਦੂਜੇ ਨਿਆਣੇ ਬਾਰੇ ਕੁਝ ਸੋਚਿਆ ਕਿ ਜਾਂ ਨਹੀਂ ਸੋਚਿਆ?
ਦੂਜੇ ਨਿਆਣੇ ਬਾਰੇ?
ਹਾਂ, ਦੂਜੇ ਨਿਆਣੇ ਬਾਰੇ।
ਮੰਮੀ, ਇਹ ਕਿਦਾਂ ਦਾ ਸਵਾਲ ਆ? ਮੈਂ ਤੁਹਾਨੂੰ ਪਹਿਲਾਂ ਵੀ ਕਿੰਨੇ ਵਾਰੀ ਜਵਾਬ ਦੇ ਚੁੱਕੀ ਆ ਕਿ ਮੈਂ ਦੂਜੇ ਬੱਚੇ ਬਾਰੇ ਅਜੇ ਨਹੀਂ ਸੋਚਿਆ।
ਨਹੀਂ, ਮੈਨੂੰ ਤਾਂ ਤੇਰੀ ਇਸ ਗੱਲ ਦੀ ਸਮਝ ਨਹੀਂ ਆਉਂਦੀ ਵੀ ਹੁਣ ਤੇ ਤੇਰਾ ਜਵਾਕ ਵੀ ਸਕੂਲੇ ਜਾਣ ਲੱਗ ਪਿਆ ਵਾ ਤੇ ਹੁਣ ਤੈਨੂੰ ਕਿਸ ਗੱਲ ਦਾ ਡਰ ਆ?
ਉਹ ਮੰਮੀ, ਕਾਹਤੋਂ ਤੁਸੀਂ ਗੱਲ ਨੂੰ ਵਧਾਈ ਜਾਂਦੇ ਜੇ? ਜਿਹੜਾ ਰੱਬ ਨੇ ਸਾਨੂੰ ਇੱਕ ਜੀ ਦਿੱਤਾ ਆ ਨਾ, ਅਸੀਂ ਉਹਦੇ ਵਿੱਚ ਬਹੁਤ ਖੁਸ਼ ਆ। ਛੱਡ ਦਿਓ ਤੁਸੀਂ ਗੱਲ ਨੂੰ, ਐਵੇਂ ਨਾ ਵਧਾਈ ਜਾਓ।
ਵੇ ਮੈਨੂੰ ਇਸ ਗੱਲ ਦਾ ਤੇ ਪਤਾ ਸੀ ਵੀ ਤੂੰ ਇਹਦਾ ਹੀ ਪੱਖ ਲਏਗਾ। ਇਹ ਤੈਨੂੰ ਸਿਖਾ ਕੇ ਜੂ ਰੱਖਦੀ ਆ ਵੀ ਤੂੰ ਆਪਣੀ ਮਾਂ ਅੱਗੇ ਮੇਰਾ ਹੀ ਪੱਖ ਲਈ। ਪਰ ਤੂੰ ਆਪਣੀ ਮਾਸੀ ਦੀ ਨੂੰਹ ਵੱਲ ਵੀ ਵੇਖ ਲਾ, ਉਹਦੇ ਘਰ ਦੂਜਾ ਜਵਾਕ ਹੋ ਗਿਆ ਤੇ ਉਹ ਵੀ ਮੁੰਡਾ।
ਚਲੋ ਮੰਮੀ, ਫਿਰ ਤੇ ਬੜੀ ਵਧੀਆ ਗੱਲ ਆ।
ਨਹੀਂ, ਗੱਲ ਤੇ ਵਧੀਆ ਹੈਗੀ ਆ, ਪਰ ਤੂੰ ਮੈਨੂੰ ਮੇਰੀ ਗੱਲ ਦਾ ਜਵਾਬ ਦੇ, ਮੈਂ ਤੈਨੂੰ ਕੀ ਕਹਿਣ ਡਈ ਆ।
ਮਾਫ ਕਰਿਓ ਮੰਮੀ ਜੀ, ਮੈਂ ਅਜੇ ਦੂਜੇ ਬੱਚੇ ਬਾਰੇ ਨਹੀਂ ਸੋਚਿਆ। ਨਾਲੇ ਇਹ ਸਾਡਾ ਆਪਸੀ ਮਾਮਲਾ ਵਾ ਤੇ ਮੈਂ ਇਸ ਗੱਲ ਦਾ ਜਵਾਬ ਦੇਣਾ ਤੁਹਾਨੂੰ ਜ਼ਰੂਰੀ ਨਹੀਂ ਸਮਝਦੀ।
ਵੇ ਵੇਖ ਲਾ, ਜਨਾਨੀ ਤੇਰੀ ਕਿੱਦਾਂ ਸਿਰ ਤੇ ਚੜੀ ਆ।
ਮੰਮੀ, ਤੁਹਾਨੂੰ ਕੀ ਪਤਾ ਵੀ ਉਹਦੇ ਮਨ ਦੇ ਵਿੱਚ ਕੀ ਚੱਲਣ ਡਿਆ ਆ? ਨਾਲੇ ਕਾਹਤੋਂ ਤੁਸੀਂ ਘਰ ਦੇ ਵਿੱਚ ਐਵੇਂ ਹੀ ਕਲੇਸ਼ ਪਾਇਆ ਆ?
ਵੇ ਮੈਨੂੰ ਇਸ ਗੱਲ ਦਾ ਕੀ ਆ, ਰੱਖੋ ਇੱਕ ਹੀ ਜਵਾਕ ਤੁਸੀਂ, ਅੱਜ ਕੱਲ ਦੀਆਂ ਤੇ ਔਖੀਆਂ ਹੋ ਕੇ ਰਾਜੀ ਨਹੀਂ ਆ। ਵੇ ਜਵਾਕ ਜੰਮਣ ਨੂੰ ਤੇ ਏਦਾਂ ਸਮਝਦੀਆਂ ਨੇ ਵੀ ਕਾਹਤੋਂ ਔਖੀਆਂ ਹੋਣਾ ਆ।
ਬੋਲੀ ਜਾਓ ਮੰਮੀ, ਤੁਸੀਂ ਨਹੀਂ ਚੁੱਪ ਹੋ ਸਕਦੇ।
ਵੇਖ ਲੈ ਕਿੱਦਾਂ ਜਨਾਨੀ ਮਗਰ ਉੱਠ ਕੇ ਗਿਆ ਵਾ। ਮੈਂ ਕਿਹੜਾ ਕੁਝ ਗਲਤ ਕਹਿਣ ਡਈ ਆ? ਮੈਂ ਕਿਹੜਾ ਕਹਿੰਨੀ ਆ ਵੀ ਦੂਜਾ ਵੀ ਮੁੰਡਾ ਹੀ ਆ ਜੇ, ਮੇਰੇ ਵੱਲੋਂ ਭਾਵੇਂ ਕੁੜੀ ਆ ਜੇ, ਪਰ ਮੁੰਡੇ ਨਾਲ ਕੋਈ ਵਰਤਣ ਵਾਲਾ ਤੇ ਹੋਵੇ। ਕੋਈ ਗੱਲ ਨਹੀਂ, ਕਰਦੀ ਆ ਇਹਦੀ ਮਾਂ ਨਾਲ ਗੱਲ, ਆਪੇ ਉਹੋ ਹੀ ਸਮਝਾਊਗੀ ਇਹਨੂੰ।
ਕਿਰਨ।
ਨਵ, ਮੈਨੂੰ ਪਤਾ ਤੁਸੀਂ ਉਹੀ ਸਵਾਲ ਪੁੱਛਣਾ ਮੇਰੇ ਤੋਂ ਜਿਹੜਾ ਬਾਹਰ ਮੰਮੀ ਨੇ ਪੁੱਛਿਆ ਏ, ਤੇ ਇਹਦਾ ਜਵਾਬ ਮੈਂ ਬਾਹਰ ਦੇ ਚੁੱਕੀ ਹਾਂ।
ਉਹ ਕਿਰਨ, ਮੈਂ ਤੇਰੇ ਕੋਲੋਂ ਕੋਈ ਸਵਾਲ ਨਹੀਂ ਪੁੱਛਣਾ, ਪਰ ਮੇਰਾ ਇੰਨੀ ਕੁ ਗੱਲ ਜਾਣਨ ਦਾ ਹੱਕ ਤੇ ਬਣਦਾ ਆ ਨਾ ਵੀ ਤੈਨੂੰ ਧੀ ਹੋਣ ਦਾ ਵੇਲਾ ਕਿੰਨਾ ਚਾਅ ਸੀ, ਤੇ ਹੁਣ ਚਾਰ ਸਾਲ ਹੋ ਗਏ ਆ ਤੇ ਤੇਰੇ ਮੂੰਹੋਂ ਮੈਂ ਇੱਕ ਵਾਰ ਵੀ ਧੀ ਦਾ ਜ਼ਿਕਰ ਨਹੀਂ ਸੁਣਿਆ, ਇਹ ਕਿਉਂ?
ਨਵ, ਕਈ ਵਾਰੀ ਨਾ ਸਮੇਂ ਦੇ ਨਾਲ ਨਾਲ ਬੰਦੇ ਦੇ ਅਰਮਾਨ ਵੀ ਮਰ ਜਾਂਦੇ ਨੇ, ਜਾਂ ਫਿਰ ਕਹਿ ਲਓ ਕਿ ਬੰਦੇ ਨੂੰ ਆਪਣੇ ਅਰਮਾਨ ਮਿੱਟੀ 'ਚ ਦੱਬਣੇ ਪੈਂਦੇ ਨੇ।
ਉਹ ਪਰ ਕਿਰਨ, ਅਰਮਾਨ ਦੱਬਣੇ ਕਿਉਂ ਪੈਂਦੇ ਆ? ਇਹਦੀ ਵਜ੍ਹਾ ਤੇ ਦੱਸ ਮੈਨੂੰ ਤੂੰ ਕੋਈ।
ਵੇ ਪੁੱਤ, ਇਹਦੇ ਕੋਈ ਅਰਮਾਨ ਨਹੀਂ ਮਿੱਟੀ 'ਚ ਦੱਬੇ ਚੱਲੇ, ਇਹ ਬਸ ਨਿਆਣਾ ਨਾ ਜੰਮਣ ਦੇ ਡਰਾਮੇ ਕਰਦੀ ਆ। ਪਰ ਜਵਾਕ ਤੇ ਤੈਨੂੰ ਇੱਕ ਹੋਰ ਜੰਮਣਾ ਹੀ ਪੈਣਾ ਆ, ਭਾਵੇਂ ਤੂੰ ਜਿੰਨੇ ਮਰਜ਼ੀ ਡਰਾਮੇ ਕਰ ਲਾ।
ਚੰਗੀ ਗੱਲ ਛਿੜੀ ਆ ਯਾਰ ਘਰ ਦੇ ਵਿੱਚ, ਮੰਮੀ ਤੇ ਗੱਲ ਦਾ ਖਹਿੜਾ ਹੀ ਨਹੀਂ ਛੱਡਣ ਡੇ।
ਨਵ, ਮੰਮੀ, ਜੇ ਤੁਸੀਂ ਇਹੋ ਸੁਣਨਾ ਚਾਹੁੰਦੇ ਹੋ ਨਾ ਕਿ ਮੈਂ ਦੂਜੇ ਜਵਾਕ ਬਾਰੇ ਕਿਉਂ ਨਹੀਂ ਸੋਚਦੀ, ਤੇ ਸੁਣੋ ਫਿਰ ਵੀ ਮੈਂ ਇਹ ਫੈਸਲਾ ਕਿਉਂ ਲਿਆ।
ਨਹੀਂ ਦੱਸ ਦੱਸ, ਸਾਨੂੰ ਵੀ ਤੇ ਇਸ ਗੱਲ ਦਾ ਪਤਾ ਲੱਗੇ ਵੀ ਅਸੀਂ ਤੈਨੂੰ ਕਿਹੜੇ ਇਹੋ ਜਿਹੇ ਤਸੀਹੇ ਦਿੱਤੇ ਆ ਜਿਹੜਾ ਤੂੰ ਇਸ ਗੱਲ ਦਾ ਫੈਸਲਾ ਲਿਆ ਵਾ। ਨੌ ਮਹੀਨੇ ਤੈਨੂੰ ਮੈਂ ਸਾਂਭਿਆ, ਜਨੇਪਾ ਤੇਰਾ ਮੈਂ ਕਟਾਇਆ, ਫੇਰ ਵੀ ਤੂੰ ਇਹੋ ਜਿਹੀਆਂ ਗੱਲਾਂ ਕਰਦੀ ਐ।
ਠੀਕ ਹੈ ਮੰਮੀ, ਤੇ ਸੁਣੋ ਫਿਰ ਵੀ ਮੈਂ ਦੂਜੇ ਨਿਆਣੇ ਬਾਰੇ ਕਿਉਂ ਨਹੀਂ ਸੋਚਿਆ।
ਕਿਰਨ ਪੁੱਤ, ਆ ਲੈ ਦਵਾਈ, ਤੇ ਕੱਲ ਸਵੇਰੇ ਚਾਰ ਵਜੇ ਉੱਠ ਕੇ ਤੇ ਇਹਨੂੰ ਤੂੰ ਦੁੱਧ ਨਾ ਖਾਣਾ ਵਾ, ਤੇ ਜੇ ਨਵ ਤੇਰੇ ਨਾਲ ਉੱਠ ਪਏਗਾ ਨਾ ਤੇ ਤੂੰ ਉਹਨੂੰ ਦੇ ਦੀ, ਇਹ ਦਵਾਈ ਤੈਨੂੰ ਆਪਣੇ ਹੱਥੀਂ ਉਹ ਖਵਾ ਦੇਗਾ।
ਪਰ ਮੰਮੀ ਜੀ, ਇਹ ਦਵਾਈ ਹੈ ਕਾਹਦੀ ਆ?
ਪੋਤੇ ਮੁੰਡਾ ਹੋਣ ਦੀ ਦਵਾਈ ਆ, ਜੇ ਪਹਿਲੀਆਂ 'ਚ ਮੁੰਡਾ ਹੋ ਜੇ ਨਾ ਤੇ ਮੁੜ ਕੇ ਭਾਵੇਂ ਧੀ ਹੋਵੇ ਜਾਂ ਪੁੱਤ ਹੋਵੇ ਤੇ ਕਿਸੇ ਗੱਲ ਦੀ ਚਿੰਤਾ ਨਹੀਂ ਰਹਿੰਦੀ।
ਪਰ ਮੰਮੀ ਜੀ, ਜੇ ਇਹ ਦਵਾਈ ਹੀ ਅਗਲੀ ਵਾਰੀ ਖਾ ਲਈਏ ਤੇ, ਕਿਉਂਕਿ ਜਦੋਂ ਦਾ ਮੈਨੂੰ ਤੇ ਨਵ ਨੂੰ ਇਸ ਬੱਚੇ ਬਾਰੇ ਪਤਾ ਲੱਗਾ ਨਾ, ਆਪਾਂ ਤਾਂ ਰੱਬ ਤੋਂ ਧੀ ਮੰਗਣ ਡੇ ਆ।
ਨੀ ਨਵ ਤੇ ਕਮਲਾ ਆ ਤੇ ਉਹਦੇ ਮਗਰ ਲੱਗ ਕੇ ਤੂੰ ਵੀ ਕਮਲੀ ਹੋ ਗਈ ਆ। ਮੈਨੂੰ ਇਸ ਘਰ 'ਚ ਪਹਿਲਾਂ ਪੋਤਾ ਚਾਹੀਦਾ ਵਾ ਤੇ ਇਹ ਦਵਾਈ ਤੈਨੂੰ ਖਾਣੀ ਪੈਣੀ ਆ।
ਠੀਕ ਹੈ ਮੰਮੀ ਜੀ।
ਆ ਲਓ ਨਾ।
ਇਹ ਕੀ ਆ ਕਿਰਨ?
ਨਵ, ਇਹ ਮੰਮੀ ਨੇ ਮੈਨੂੰ ਦਵਾਈ ਦਿੱਤੀ ਹੈ ਖਾਣ ਵਾਸਤੇ, ਕਹਿੰਦੇ ਨੇ ਇਹਨੂੰ ਖਾਣ ਦੇ ਨਾਲ ਮੁੰਡਾ ਹੁੰਦਾ ਵਾ।
ਵਾਹ ਕਿਰਨ, ਫਿਰ ਇਸ ਦਵਾਈ ਨੇ ਤੇ ਸਾਇੰਸ ਵੀ ਫੇਲ ਕਰ ਦੇਣੀ ਆ। ਨਾਲੇ ਜੇ ਦਵਾਈਆਂ ਖਾਣ ਦੇ ਨਾਲ ਮੁੰਡੇ ਹੋਣ ਲੱਗ ਪਏ, ਫਿਰ ਤੇ ਲੋਕਾਂ ਨੇ ਕੁੜੀਆਂ ਨੂੰ ਜੰਮਣਾ ਹੀ ਬੰਦ ਕਰ ਦੇਣਾ ਆ। ਤੈਨੂੰ ਕੋਈ ਲੋੜ ਨਹੀਂ ਹੈਗੀ ਇਹ ਦਵਾਈ ਖਾਣ ਦੀ।
ਪਰ ਨਵ, ਜੇ ਮੰਮੀ ਨੂੰ ਪਤਾ ਲੱਗ ਗਿਆ ਕਿ ਮੈਂ ਦਵਾਈ ਨਹੀਂ ਖਾਧੀ ਤੇ ਫੇਰ?
ਉਹ ਕਿਰਨ, ਮੰਮੀ ਨੂੰ ਨਹੀਂ ਪਤਾ ਲੱਗਦਾ, ਉਹ ਗੱਲ ਤੂੰ ਮੇਰੇ ਤੇ ਛੱਡ ਦੇ। ਬਸ ਤੂੰ ਇਦਾਂ ਕਰੀ, ਜਿੱਦਾਂ ਤੈਨੂੰ ਮੰਮੀ ਨੇ ਕਰਨ ਵਾਸਤੇ ਕਿਹਾ ਨਾ, ਤੂੰ ਬਿਲਕੁਲ ਉਦਾਂ ਕਰਦੀ ਸਵੇਰੇ ਉੱਠ ਕੇ, ਤੇ ਬਾਕੀ ਦਵਾਈ ਨਾ ਬਸ ਤੂੰ ਖਾਈਂ।
ਪਰ ਨਵ।
ਓਏ ਪਰਪੂਰ ਕੁਝ ਨਹੀਂ ਹੁੰਦਾ, ਜਿੰਨਾ ਕਿ ਤੈਨੂੰ ਮੈਂ ਕੰਮ ਕਿਹਾ ਤੂੰ ਓਨਾ ਕਰ ਤੇ ਮੇਰੀਆਂ ਗੱਲਾਂ ਦੇ ਉੱਤੇ ਬਸ ਗੌਰ ਕਰ।
ਚਲੋ ਠੀਕ ਹੈ ਨਵ।
ਹਾਂਜੀ, ਤੇ ਬਾਕੀ ਮਨ ਦੇ ਉੱਤੇ ਤੈਨੂੰ ਬੋਝ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਜੋ ਕੁਝ ਰੱਬ ਨੇ ਸਾਨੂੰ ਦੇਣਾ ਆ ਨਾ, ਉਹ ਚੰਗਾ ਹੀ ਦਊਗਾ।
ਚਲੋ ਠੀਕ ਹੈ ਨਵ।
ਹਾਂਜੀ, ਤੇ ਜਾ ਜਾ ਕੇ ਹੁਣ ਰੱਖ ਦੇ ਇਸ ਦਵਾਈ ਨੂੰ।
ਚਲੋ ਠੀਕ ਹੈ।
ਹਾਂ। ਉਹ ਕਿਰਨ, ਆ ਜਾ ਹੁਣ, ਕਿੰਨਾ ਕੁ ਟਾਈਮ ਲੱਗਣਾ ਤੈਨੂੰ ਹੋਰ?
ਹਾਂਜੀ, ਆਈ ਨਵ।
ਆ ਜਾ ਆ ਜਾ ਛੇਤੀ।
ਵੇ ਨਵ, ਕਿੱਥੇ ਚੱਲਿਆ ਪੁੱਤ?
ਮੰਮੀ, ਸ਼ਹਿਰ ਨੂੰ ਚੱਲਿਆ ਹਾਂ ਮਾੜਾ ਜਿਹਾ। ਕਿਰਨ ਕਹਿਣ ਡਈ ਸੀ ਵੀ ਮੇਰਾ ਕੁਝ ਖਾਣ ਨੂੰ ਜੀ ਕਰਨ ਡਿਆ ਆ, ਤੇ ਮੈਂ ਕਿਹਾ ਵੀ ਜੇ ਮੈਂ ਘਰ ਉਹਦੇ ਵਾਸਤੇ ਕੋਈ ਚੀਜ਼ ਲਿਆਂਦੀ ਤੇ ਘਰ ਆਉਂਦੇ ਠੰਡੀ ਹੋ ਜਾਂਦੀ ਆ, ਤਾਂ ਕਰਕੇ ਮੈਂ ਕਿਹਾ ਇਹਨੂੰ ਨਾਲ ਹੀ ਆਪਣੇ ਮੈਂ ਸ਼ਹਿਰ ਲੈ ਜਾਂਦਾ ਆ।
ਵੇ ਜਵਾਕ ਹੋਣ ਵਾਲਾ ਆ ਤੇ ਇਹਦਾ ਮਤਲਬ ਇਹ ਤੇ ਨਹੀਂ ਹੈਗਾ ਵੀ ਤੂੰ ਰੋਜ਼ ਇਹਨੂੰ ਮੂੰਹ ਚੁੱਕ ਕੇ ਸ਼ਹਿਰ ਲੈ ਜਾਏਗਾ।
ਉਹ ਮੰਮੀ, ਫਿਰ ਕੀ ਹੋ ਗਿਆ? ਨਾਲੇ ਤੂੰ ਆਪ ਹੀ ਤੇ ਕਹਿੰਦੀ ਹੁੰਨੀ ਆ ਵੀ ਇਸ ਹਾਲਤ ਦੇ ਵਿੱਚ ਕਿਸੇ ਚੀਜ਼ ਵੱਲੋਂ ਤਰਸਾਈ ਦਾ ਨਹੀਂ ਹੁੰਦਾ।
ਵੇ ਜੇ ਤਰਸਾਈ ਦਾ ਨਹੀਂ ਹੁੰਦਾ ਤੇ ਇਹਦਾ ਮਤਲਬ ਇਹ ਨਹੀਂ ਵੀ ਇਹਨੂੰ ਮੈਂ ਤੇਰੇ ਨਾਲ ਰੋਜ਼ ਹੀ ਸ਼ਹਿਰ ਤੋਰ ਦਿਆ ਕਰਾਂ। ਕੋਈ ਲੋੜ ਨਹੀਂ ਹੈਗੀ ਤੁਹਾਨੂੰ ਬਾਹਰ ਦੀਆਂ ਚੀਜ਼ਾਂ ਖਾਣ ਦੀ, ਆਪਣੇ ਘਰ ਦੀ ਦਾਲ ਰੋਟੀ ਖਾਓ।
ਚਲੋ ਕੋਈ ਗੱਲ ਨਹੀਂ ਨਵ, ਜਿੱਦਾਂ ਮੰਮੀ ਕਹਿੰਦੇ ਇਦਾਂ ਹੀ ਠੀਕ ਆ।
ਹਾਂ, ਜੇ ਮੇਰੇ ਕਹੇ ਤੇ ਚੱਲੇਂਗੀ ਤੇ ਸੌਖੀ ਰਹੇਂਗੀ, ਔਖੀ ਨਾ ਹੋਏਗੀ। ਫੇਰ ਨਾ ਕੱਲ ਨੂੰ ਕਹੀ ਵੀ ਮੇਰੀ ਸੱਸ ਨੇ ਮੇਰਾ ਧਿਆਨ ਨਹੀਂ ਰੱਖਿਆ।
ਠੀਕ ਹੈ ਮੰਮੀ ਜੀ।
ਉਹ ਕੁਝ ਨਹੀਂ ਹੁੰਦਾ ਮੰਮੀ, ਜੇ ਇੱਕ ਅੱਧੀ ਵਾਰ ਕਿਰਨ ਸ਼ਹਿਰੋਂ ਜਾ ਕੇ ਕੁਝ ਖਾ ਵੀ ਲਊਗੀ ਤੇ ਆਖਰ ਨਹੀਂ ਆ ਜਾਊਗੀ। ਨਾਲੇ ਅੱਜ ਕੱਲ ਸਾਰੇ ਲੋਕੀ ਖਾਂਦੇ ਆ, ਜੇ ਕਿਰਨ ਖਾ ਲੂਗੀ ਤੇ ਫਿਰ ਕੀ ਹੋ ਜਾਊਗਾ?
ਵੇ ਸਾਫ਼-ਸਾਫ਼ ਕਹਿ ਦੇ ਵੀ ਮੈਂ ਮਾਂ ਦੀ ਕੋਈ ਗੱਲ ਨਹੀਂ ਮੰਨਣੀ, ਜਾਓ ਮੇਰੀ ਵੱਲੋਂ ਜੋ ਮਰਜ਼ੀ ਖਾਓ ਜਾ ਕੇ, ਮੈਨੂੰ ਕੀ ਲੱਗੇ।
ਹੱਦ ਹੀ ਹੁੰਦੀ ਆ ਯਾਰ ਬੰਦੇ ਵਾਲੀ ਵੀ।
ਨਵ, ਅੱਜ ਰਹਿਣ ਦਿੰਦੇ ਆਪਾਂ, ਫੇਰ ਕਿਸੇ ਦਿਨ ਚੱਲ ਪਾਂਗੇ। ਜੇ ਅੱਜ ਆਪਾਂ ਚੱਲ ਗਏ ਨਾ ਤੇ ਮੰਮੀ ਨੇ ਗੁੱਸਾ ਕਰਨਾ ਵਾ ਕਿ ਮੇਰੀ ਗੱਲ ਨਹੀਂ ਮੰਨੀ।
ਕੀ ਯਾਰ ਕਿਰਨ, ਜਦੋਂ ਵੀ ਅਸੀਂ ਕਿਤੇ ਬਾਹਰ ਜਾਣਾ ਹੁੰਦਾ ਨਾ, ਮੰਮੀ ਨੇ ਉਦੋਂ ਹੀ ਕੋਈ ਨਾ ਕੋਈ ਅੜਚਨ ਵਿੱਚ ਪਾਉਣੀ ਹੁੰਦੀ ਆ।
ਚਲੋ ਕੋਈ ਗੱਲ ਨਹੀਂ ਨਵ, ਮੰਮੀ ਆਪਣੇ ਤੋਂ ਵੱਡੇ ਆ, ਉਹ ਜੋ ਵੀ ਕਹਿੰਦੇ ਆ ਆਪਣੇ ਭਲੇ ਲਈ ਕਹਿੰਦੇ ਆ।
ਭਲੇ ਲਈ ਕਹਿੰਦੇ ਆ, ਦਿਮਾਗ ਖਰਾਬ ਕਰਕੇ ਰੱਖਤਾ ਮੇਰਾ। ਜਾ ਯਾਰ ਅੰਦਰ ਜਾ ਕੇ ਤੂੰ ਵੀ ਆਪਣੇ ਕੱਪੜੇ ਕੁਪੜੇ ਬਦਲ ਲਾ।
ਚਲੋ ਠੀਕ ਹੈ।
ਹਾਂ, ਹੱਦ ਹੁੰਦੀ ਬੰਦੇ ਵਾਲੀ ਵੀ।
ਇੱਕ ਤੇ ਗਰਮੀ ਨੇ ਮੱਤ ਮਾਰੀ ਆ ਤੇ ਇੱਕ ਉੱਤੋਂ ਆ ਜਨੇਪੇ ਦਾ ਕੰਮ। ਇਹਦੀ ਮਾਂ ਨੂੰ ਤਾਂ ਕਿਤੇ ਇੰਨਾ ਵੀ ਨਹੀਂ ਹੈਗਾ ਵੀ ਮੈਂ ਆਪਣੀ ਧੀ ਨੂੰ ਹੀ ਆਪਣੇ ਕੋਲ ਲੈ ਜਾ ਚਾਰ ਦਿਨ। ਬਹਾਨਾ ਲੱਭ ਕੇ ਤੇ ਆਪਣੇ ਮੁੰਡੇ ਕੋਲ ਚਲ ਗਈ ਆ ਵੀ ਆਪੇ ਇਹਦੀ ਸੱਸ ਸਾਂਭੇਗੀ ਇਹਨੂੰ।
ਓ ਚੁੱਪ ਕਰ ਜਾ ਮੇਰਾ ਪੁੱਤ, ਪਤਾ ਨਹੀਂ ਕੀ ਗੱਲ ਆ, ਚੁੱਪ ਹੀ ਨਹੀਂ ਕਰਨ ਡਿਆ। ਚੱਲ ਏਦਾਂ ਕਰਦੀ ਆ, ਮੰਮੀ ਨੂੰ ਆਵਾਜ਼ ਮਾਰਦੀ ਆ। ਮੰਮੀ ਜੀ, ਇੱਧਰ ਆਇਓ, ਵੇਖਿਓ ਕਾਕਾ ਚੁੱਪ ਹੀ ਨਹੀਂ ਕਰਨ ਡਿਆ।
ਆਹੋ, ਤੇਰੀ ਕਮੀ ਰਹਿ ਗਈ ਸੀ, ਤੂੰ ਆਵਾਜ਼ ਮਾਰ ਲੈ ਹੁਣ ਮੈਨੂੰ, ਘੜੀ ਕਿਤੇ ਟੇਕੇ ਨਾ ਬਹਿਣ ਦਈ।
ਓ
ਨਹੀਂ ਤੂੰ ਬੈੱਡ ਤੇ ਪਈ ਜਵਾਕ ਨੂੰ ਤਾਂ ਚੁੱਪ ਕਰਾ ਹੀ ਸਕਦੀ ਆ ਨਾ, ਕਿ ਉਹਨੂੰ ਵੀ ਕੰਮ ਛੱਡ ਕੇ ਮੈਂ ਹੀ ਚੁੱਪ ਕਰਾਉਣਾ ਵਾ?
ਮੰਮੀ ਜੀ, ਨਹੀਂ ਚੁੱਪ ਹੋਣ ਡਿਆ, ਤਾਂ ਹੀ ਤੇ ਮੈਂ ਤੁਹਾਨੂੰ ਬੁਲਾਇਆ ਵਾ।
ਜਦੋਂ ਦਾ ਜਵਾਕ ਹੋਇਆ ਮੇਰੀ ਤੇ ਉਦੋਂ ਦੀ ਰਾਤਾਂ ਦੀ ਨੀਂਦ ਹੀ ਉੱਡੀ ਪਈ ਆ, ਕਦੀ ਜਵਾਕ ਦਾ ਕੰਮ ਤੇ ਕਦੀ ਤੇਰਾ ਕੰਮ।
ਮੰਮੀ ਜੀ, ਮੈਂ ਵੀ ਮਜਬੂਰ ਆ, ਨਹੀਂ ਤੇ ਮੇਰਾ ਕਿਹੜਾ ਜੀ ਕਰਦਾ ਤੁਹਾਡੇ ਤੋਂ ਕੰਮ ਕਰਵਾਉਣ ਨੂੰ।
ਨਹੀਂ ਜੇ ਤੇਰਾ ਜੀ ਨਹੀਂ ਕਰਦਾ, ਪਰ ਤੇਰੀ ਮਾਂ ਦਾ ਫਰਜ਼ ਤੇ ਬਣਦਾ ਹੀ ਹੈ ਨਾ ਆਣ ਕੇ ਤੈਨੂੰ ਸਾਂਭਣ ਦਾ, ਵੀ ਉਹਦੀ ਸੱਸ ਨੇ ਉਹਨੂੰ ਨੌਂ ਮਹੀਨੇ ਸਾਂਭਿਆ ਤੇ ਮੈਂ ਉਹਦਾ ਜਨੇਪਾ ਹੀ ਕਟਾ ਦਾਂ।
ਮੰਮੀ ਜੀ, ਤੁਹਾਨੂੰ ਤੇ ਪਤਾ ਹੀ ਆ ਮੰਮੀ ਦਾ ਆਉਣਾ ਔਖਾ ਵਾ, ਨਾਲੇ ਨਵ ਨੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਫਿਕਰ ਨਾ ਕਰਿਓ, ਅਸੀਂ ਆਪੇ ਸਾਂਭ ਲਾਂਗੇ।
ਆਹੋ, ਉਹ ਤੇ ਗੱਲ ਕਰਕੇ ਉਹ ਚਲ ਗਿਆ, ਔਖੀ ਤੇ ਮੈਂ ਹੋਣ ਡਈ ਆ, ਤੂੰ ਤੇ ਮੌਜਾਂ ਨਾਲ ਪਈ ਆ ਨਿਆਣਾ ਲੈ ਕੇ। ਨਾਲੇ ਮੈਂ ਹੁਣ ਤੇਰੇ ਪੰਦਰਾਂ ਦਿਨ ਕਢਾਤੇ ਆ, ਤੂੰ ਹੁਣ ਮਾੜਾ ਮੋਟਾ ਆਪਣੇ ਜਵਾਕ ਦਾ ਤੇ ਆਪਣਾ ਕਰ ਲਿਆ ਕਰ।
ਮੰਮੀ ਜੀ, ਤੁਸੀਂ ਘੱਟੋ ਘੱਟ ਸਵਾ ਮਹੀਨਾ ਤੇ ਕਰਾ ਦਿੰਦੇ।
ਮੇਰੇ ਕੋਲੋਂ ਨਹੀਂ ਤੇਰੀ ਪਈ ਦੀ ਸੇਵਾ ਹੁੰਦੀ, ਮੈਂ ਤੇ ਨੌਂ ਮਹੀਨੇ ਥੱਕ ਗਈ ਆ ਤੇਰੀ ਸੇਵਾ ਕਰਕੇ।
ਚੱਲ ਪੁੱਤ, ਤੂੰ ਇੱਥੇ ਲੰਮਾ ਪੈ ਤੇ ਮੈਂ ਤੇਰੇ ਵਾਸਤੇ ਦੁੱਧ ਲੈ ਕੇ ਆਉਣੀ ਆ।
ਵੇਖ ਲਾ, ਇਹਨੂੰ ਮੈਂ ਹੁਣੇ ਜਵਾਬ ਦੇ ਕੇ ਆਈ ਆ ਤੇ ਮਿੰਟਾਂ 'ਚ ਉੱਠ ਪਈ ਆ। ਜੇ ਇਹਨੂੰ ਮੈਂ ਜਵਾਬ ਨਾ ਨਾ ਦਿੰਦੀ, ਇਹਨੇ ਤੇ ਮੈਨੂੰ ਇਦਾਂ ਹੀ ਸਵਾ ਮਹੀਨਾ ਰੋਲਣਾ ਸੀ। ਚੱਲ ਚੰਗਾ ਹੋਇਆ, ਆਪਣਾ ਆਪ ਹੁਣ ਆਪੇ ਸਾਂਭ ਲੇਗੀ।
ਕਿਰਨ ਸੁੱਤੀ ਆ?
ਨਹੀਂ ਨਾ, ਸੌਣਾ ਕੀ ਆ, ਚੰਗਾ ਹੋਇਆ ਤੁਸੀਂ ਆ ਗਏ ਜੇ। ਦਸ ਮਿੰਟ ਕਾਕੇ ਲਾਗੇ ਬੈਠੋ, ਇਹ ਸੁੱਤਾ ਵਾ ਤੇ ਮੈਂ ਦੋ ਕੁ ਜਾ ਕੇ ਤੇ ਪੋਤੜੇ ਧੋਵਾਂ।
ਕਿਰਨ, ਤੂੰ ਕਾਹਤੋਂ ਧੋਣੇ ਆ? ਤੂੰ ਮੰਮੀ ਨੂੰ ਕਹਿ ਆਪੇ ਉਹ ਧੋ ਦਿੰਦੇ ਆ।
ਨਹੀਂ ਨਵ, ਉਹ ਹੁਣੇ ਲੰਮੇ ਪਏ ਆ ਤੇ ਐਵੇਂ ਨਿੱਕੀ ਨਿੱਕੀ ਗੱਲ ਤੇ ਉਹਨਾਂ ਨੂੰ ਕਾਹਤੋਂ ਤੰਗ ਕਰਨਾ ਵਾ? ਦੋ ਕੁ ਤੇ ਪੋਤੜੇ ਆ, ਮੈਂ ਖਲੋਤੀ ਖਲੋਤੀ ਨੂੰ ਜਾ ਕੇ ਧੋ ਆਉਣੇ ਆ।
ਚਲ ਵੇਖ ਲੈ ਕਿਰਨ, ਜਿੱਦਾਂ ਤੈਨੂੰ ਸਹੀ ਲੱਗਦਾ ਉਦਾਂ ਕਰ ਲਾ, ਪਰ ਮੈਨੂੰ ਨਾ ਤੇਰਾ ਇਹ ਕੰਮ ਸਹੀ ਜਿਹਾ ਨਹੀਂ ਲੱਗਣ ਡਿਆ। ਅਜੇ ਪੰਦਰਾਂ ਵੀਹ ਦਿਨ ਤੇ ਤੇਰੇ ਪ੍ਰਸ਼ਨ ਹੋਏ ਨੂੰ ਹੋਏ ਆ।
ਕੁਝ ਨਹੀਂ ਹੁੰਦਾ ਨਵ, ਤੁਸੀਂ ਬੈਠੋ ਕਾਕੇ ਲਾਗੇ, ਮੈਂ ਹੁਣੇ ਆ ਜਾਣਾ ਵਾ।
ਚੱਲ ਠੀਕ ਆ, ਹੌਲੀ ਉੱਠੀ।
ਵੇ Nav Kiran ਕਿੱਥੇ ਗਈ ਆ?
ਮੰਮੀ, ਜੇ ਤੁਸੀਂ ਜਾਗਣ ਡੇ ਸੀ ਤੇ ਕਾਕੇ ਦੇ ਕੱਪੜੇ ਤੁਸੀਂ ਧੋ ਦੇਣੇ ਸੀ, ਕਿਰਨ ਕੱਪੜੇ ਧੋਣ ਵਾਸਤੇ ਕਾਕੇ ਦੇ ਬਾਹਰ ਗਈ ਆ।
ਫੇਰ ਕੀ ਹੋਇਆ ਜੇ ਕੱਪੜੇ ਧੋਣ ਗਈ ਆ? ਤੇ ਪੰਦਰਾਂ ਵੀਹ ਦਿਨ ਹੋ ਗਏ ਉਹਦੇ ਪ੍ਰਸ਼ਨ ਹੋਏ ਨੂੰ। ਤੂੰ ਉਹਨੂੰ ਥੋੜਾ ਬਹੁਤਾ ਕੰਮ ਕਰਨ ਦਿਆ ਕਰ, ਨਹੀਂ ਤੇ ਉਹਦੀ ਕੰਮ ਕਰਨ ਦੀ ਆਦਤ ਛੁੱਟ ਜਾਣੀ ਆ।
ਉਹ ਮੰਮੀ ਜੀ, ਉਹਦਾ ਵੱਡਾ ਪ੍ਰਸ਼ਨ ਹੋਇਆ ਆ, ਸਾਨੂੰ ਘੱਟੋ ਘੱਟ ਸਵਾ ਮਹੀਨਾ ਤੇ ਉਹਦਾ ਸਾਥ ਦੇਣਾ ਚਾਹੀਦਾ ਕਿ ਨਹੀਂ ਦੇਣਾ ਚਾਹੀਦਾ?
ਵੇ ਕੁਝ ਨਹੀਂ ਹੋ ਚੱਲਿਆ। ਤੂੰ ਜਦੋਂ ਦਹਾਂ ਦਿਨਾਂ ਦਾ ਹਨਾ, ਤੇ ਤੇਰੀ ਦਾਦੀ ਨੇ ਮੈਨੂੰ ਉਹਦਾ ਚੌਂਕੇ ਚੜਾਤਾ ਸੀ ਵੀ ਸਾਡਾ ਕੰਮ ਦਾ ਨਹੀਂ ਸਰਦਾ, ਇਹ ਤੇ ਫੇਰ ਵੀ ਮਾੜਾ ਮੋਟਾ ਕਰੀ ਜਾਂਦੀ ਆ।
ਚਲੋ ਵੇਖ ਲਓ ਮੰਮੀ, ਜਿੱਦਾਂ ਤੁਹਾਨੂੰ ਸਹੀ ਲੱਗਦਾ ਆ ਉਦਾਂ ਕਰ ਲਓ, ਤੁਹਾਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਆ।
ਮੰਮੀ, ਹੁਣ ਤੁਸੀਂ ਆਪ ਹੀ ਦੱਸੋ, ਇੰਨਾ ਕੁਝ ਹੋਣ ਦੇ ਬਾਵਜੂਦ ਵੀ ਮੈਂ ਦੂਜੇ ਬੱਚੇ ਬਾਰੇ ਸੋਚਾਂਗੀ?
ਮੰਮੀ, ਕਿਤੇ ਨਾ ਕਿਤੇ ਨਾ ਕਿਰਨ ਸਹੀ ਕਹਿਣ ਡਈ ਆ। ਮੈਨੂੰ ਨਹੀਂ ਇਸ ਗੱਲ ਦਾ ਪਤਾ ਵੀ ਕਿਰਨ ਆਪਣੇ ਮਨ ਦੇ ਵਿੱਚ ਇੰਨੀਆਂ ਗੱਲਾਂ ਦੱਬੀ ਬੈਠੀ ਆ, ਤੇ ਮੈਂ ਕਿਰਨ ਦੇ ਇਸ ਫੈਸਲੇ ਦੇ ਨਾਲ ਨਾ ਬਿਲਕੁਲ ਸਹਿਮਤ ਆ।
ਅੱਛਾ, ਇਹ ਗੱਲ ਆ, ਫਿਰ ਤੂੰ ਮੇਰੇ ਮਗਰੋਂ ਚਲਾਕੀਆਂ ਕੀਤੀਆਂ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜੇ ਤੂੰ ਦਵਾਈ ਨਹੀਂ ਖਾਧੀ ਤੇ ਫਿਰ ਮੁੰਡਾ ਕਿੱਦਾਂ ਹੋ ਗਿਆ?
ਮੰਮੀ ਜੀ, ਦਵਾਈਆਂ ਖਾਣ ਦੇ ਨਾਲ ਮੁੰਡੇ ਨਹੀਂ ਹੁੰਦੇ, ਇਹ ਤੇ ਰੱਬ ਨੂੰ ਜੋ ਚੰਗਾ ਲੱਗਾ ਉਹਨੇ ਉਹੀ ਸਾਡੀ ਝੋਲੀ ਪਾਤਾ। ਨਾਲੇ ਤੁਸੀਂ ਇਹ ਵਹਿਮ ਆਪਣੇ ਮਨ ਦੇ ਵਿੱਚੋਂ ਕੱਢ ਦਿਓ ਵੀ ਤੁਹਾਡੀ ਦਵਾਈ ਖਾਣ ਦੇ ਨਾਲ ਮੁੰਡਾ ਹੋਇਆ ਆ।
ਹਾਂਜੀ ਮੰਮੀ, ਮੈਂ ਵੀ ਰੱਬ ਅੱਗੇ ਦਿਨ ਰਾਤ ਇਹੋ ਅਰਦਾਸ ਕਰਦੀ ਹਾਂ ਕਿ ਰੱਬਾ ਇਹੋ ਜਿਹੀ ਦਾਤ ਝੋਲੀ ਪਾਈ ਜਿਹਦੇ ਨਾਲ ਸਾਰਿਆਂ ਦਾ ਮਨ ਖੁਸ਼ ਹੋ ਜੇ।
ਚੱਲ ਠੀਕ ਆ, ਇਹ ਗੱਲ ਮੈਂ ਤੇਰੀ ਮੰਨ ਗਈ, ਤੇ ਤੂੰ ਮੈਨੂੰ ਦੂਜੀ ਗੱਲ ਦਾ ਜਵਾਬ ਦੇ ਵੀ ਜੇ ਮੈਂ ਤੈਨੂੰ ਕਿਤੇ ਜਾਣ ਤੋਂ ਜਾਂ ਖਾਣ ਪੀਣ ਤੋਂ ਰੋਕਿਆ ਤੇ ਇਹਦਾ ਮਤਲਬ ਇਹ ਥੋੜਾ ਆ ਵੀ ਤੂੰ ਦੂਜੇ ਜਵਾਕ ਬਾਰੇ ਨਹੀਂ ਸੋਚਣਾ।
ਨਹੀਂ ਮੰਮੀ, ਮੈਨੂੰ ਇਸ ਗੱਲ ਦਾ ਕੋਈ ਗੁੱਸਾ ਨਹੀਂ ਹੈਗਾ। ਤੁਸੀਂ ਜੋ ਵੀ ਕਹਿੰਦੇ ਸੀ ਸਾਡੇ ਭਲੇ ਵਾਸਤੇ ਕਹਿੰਦੇ ਸੀ ਤੇ ਅਸੀਂ ਚੁੱਪ ਕਰ ਜਾਂਦੇ ਹਾਂ।
ਅੱਛਾ, ਤੇ ਫਿਰ ਤੂੰ ਮੈਨੂੰ ਇਹ ਗੱਲ ਦੱਸ ਵੀ ਕਿਹੜੀ ਗੱਲ ਤੇਰੇ ਦਿਲ ਤੇ ਲੱਗੀ ਆ ਜਿਹੜੀ ਤੂੰ ਐਡਾ ਵੱਡਾ ਫੈਸਲਾ ਕਰਕੇ ਬੈਠੀ ਆ?
ਮਾਫ ਕਰਿਓ ਮੰਮੀ ਜੀ, ਮੈਨੂੰ ਲੱਗਦਾ ਤੁਹਾਡਾ ਖਿਆਲ ਨਹੀਂ ਗਿਆ ਕਿ ਮੇਰੇ ਮਨ ਤੇ ਕਿਹੜੀ ਗੱਲ ਲੱਗੀ ਆ। ਤੁਹਾਨੂੰ ਵੀ ਪਤਾ ਵਾ, ਤੁਸੀਂ ਜਣੇਪੇ ਵਿੱਚ ਜੋ ਕੁਝ ਮੇਰੇ ਨਾਲ ਕੀਤਾ ਨਾ, ਉਹਦੇ ਕਰਕੇ ਅੱਜ ਤੱਕ ਮੇਰੇ ਹੱਡ ਪੈਰ ਦੁਖਦੇ ਆ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਮੰਮੀ, ਮੈਂ ਦੂਜੇ ਬੱਚੇ ਬਾਰੇ ਨਹੀਂ ਸੋਚ ਸਕਦੀ, ਮੈਨੂੰ ਮਾਫ ਕਰਿਓ।
ਮੰਮੀ, ਕਿਰਨ ਬਿਲਕੁਲ ਸਹੀ ਗੱਲ ਕਹਿਣ ਡਈ ਆ। ਇਹਦੀ ਮੰਮੀ ਦੀ ਮਜਬੂਰੀ ਸੀ ਤੇ ਉਹ ਨਹੀਂ ਆ ਸਕੀ, ਪਰ ਤੁਹਾਡਾ ਫਰਜ਼ ਬਣਦਾ ਸੀ ਕਿ ਮੈਂ ਆਪਣੀ ਨੂੰਹ ਨੂੰ ਜਨੇਪੇ ਵਿੱਚ ਸਾਂਭਾਂ, ਜੋ ਕਿ ਤੁਸੀਂ ਇਹ ਕੰਮ ਨਹੀਂ ਕੀਤਾ ਤੇ ਇਹਨੂੰ ਸਾਰੀ ਉਮਰ ਦੀ ਰੋਗਣ ਬਣਾਤਾ, ਤੇ ਅਜੇ ਵੀ ਤੁਸੀਂ ਇਹਨੂੰ ਕਹਿੰਦੇ ਜੇ ਕਿ ਤੂੰ ਦੂਜੇ ਬੱਚੇ ਬਾਰੇ ਕਿਉਂ ਨਹੀਂ ਸੋਚਦੀ।
ਸਹੀ ਗੱਲ ਕਹਿਣ ਡਿਆ ਪੁੱਤ ਤੂੰ, ਕਿਤੇ ਨਾ ਕਿਤੇ ਕਿਰਨ ਦੇ ਇਹ ਫੈਸਲੇ ਦੀ ਵਜ੍ਹਾ ਮੈਂ ਹੀ ਆ। ਜੇ ਮੈਂ ਇਹਦਾ ਧਿਆਨ ਰੱਖਦੀ ਤੇ ਨਾ ਇਹ ਰੋਗਣ ਬਣਦੀ ਤੇ ਨਾ ਐਡਾ ਵੱਡਾ ਫੈਸਲਾ ਲੈਂਦੀ। ਮਾਫ ਕਰੀ ਧੀਏ, ਜੋ ਕੁਝ ਮੇਰੇ ਨਾਲ ਹੋਇਆ ਉਹ ਕੁਝ ਮੈਂ ਤੇਰੇ ਨਾਲ ਕਰ ਬੈਠੀ। ਪਤਾ ਨਹੀਂ ਮੈਨੂੰ ਤੇਰਾ ਦਰਦ ਕਿਉਂ ਨਹੀਂ ਦਿਖਿਆ।
ਕੋਈ ਗੱਲ ਨਹੀਂ ਮੰਮੀ, ਜੋ ਹੋਣਾ ਹੀ ਹੋ ਗਿਆ, ਛੱਡੋ ਉਹਨਾਂ ਗੱਲਾਂ ਨੂੰ। ਹੁਣ ਤੁਸੀਂ ਮੈਨੂੰ ਪੁੱਛਿਓ ਨਾ ਕਿ ਮੈਂ ਦੂਜੇ ਬੱਚੇ ਬਾਰੇ ਕਿਉਂ ਨਹੀਂ ਸੋਚਦੀ।
ਚੱਲ ਠੀਕ ਆ ਪੁੱਤ, ਮੈਂ ਲੋਕਾਂ ਮਗਰ ਲੱਗ ਕੇ ਹੁਣ ਤੈਨੂੰ ਮਜਬੂਰ ਨਹੀਂ ਕਰਦੀ। ਜਦੋਂ ਤੇਰਾ ਮਨ ਠੀਕ ਹੋਏਗਾ ਨਾ, ਤੂੰ ਉਦੋਂ ਫੈਸਲਾ ਲੈ ਲਈ।
ਹਾਂਜੀ ਮੰਮੀ, ਸਾਨੂੰ ਇਹ ਫੈਸਲਾ ਕਦੇ ਵੀ ਇਹ ਸੋਚ ਕੇ ਨਹੀਂ ਲੈਣਾ ਚਾਹੀਦਾ ਵੀ ਫਲਾਣੇ ਦੇ ਹੋ ਗਿਆ ਆ ਜਵਾਕ ਤੇ ਸਾਡੇ ਨਹੀਂ ਹੋਇਆ। ਇਹ ਫੈਸਲੇ ਉਦੋਂ ਲਏ ਜਾਂਦੇ ਆ ਜਦੋਂ ਬੰਦਾ ਤੰਦਰੁਸਤ ਹੋਏ ਤੇ।
ਹਾਂ ਪੁੱਤ, ਹੁਣ ਮੈਨੂੰ ਇਸ ਗੱਲ ਦੀ ਸਮਝ ਆ ਗਈ ਆ। ਅੱਜ ਤੋਂ ਬਾਅਦ ਇਸ ਘਰ ਦੇ ਵਿੱਚ ਕਿਸੇ ਜੀ ਨਾਲ ਧੱਕਾ ਨਾ ਹੋਵੇਗਾ। ਜਿੱਦਾਂ ਤੁਹਾਨੂੰ ਚੰਗਾ ਲੱਗੇਗਾ ਉਦਾਂ ਹੀ ਹੋਊਗਾ।
ਚਲੋ ਠੀਕ ਆ ਮੰਮੀ, ਤੇ ਜੋ ਕੁਝ ਤੁਸੀਂ ਪਹਿਲਾਂ ਕਿਰਨ ਨਾਲ ਕੀਤਾ ਨਾ, ਇਸ ਗੱਲ ਦਾ ਧਿਆਨ ਰੱਖਿਓ ਵੀ ਜਦੋਂ ਅਸੀਂ ਦੁਬਾਰਾ ਦੂਜੇ ਬੱਚੇ ਬਾਰੇ ਸੋਚਾਂਗੇ ਨਾ, ਤੇ ਉਹ ਸਭ ਕੁਝ ਕਿਰਨ ਦੇ ਨਾਲ ਦੁਬਾਰਾ ਨਾ ਹੋਏ।
ਕੋਈ ਗੱਲ ਨਹੀਂ ਪੁੱਤ, ਤੂੰ ਮੇਰੇ ਤੇ ਯਕੀਨ ਕਰ, ਮੈਂ ਕਿਰਨ ਨਾਲ ਦੁਬਾਰਾ ਇਦਾਂ ਨਹੀਂ ਕਰਾਂਗੀ।
ਮੰਮੀ, ਤੁਹਾਡੇ ਤੇ ਯਕੀਨ ਹੈਗਾ ਹੀ ਨਾ, ਤਾਂ ਹੀ ਤਾਂ ਇਸ ਗੱਲ ਦਾ ਜ਼ਿਕਰ ਅੱਜ ਤੱਕ ਆਪਾਂ ਕਿਸੇ ਅੱਗੇ ਨਹੀਂ ਕੀਤਾ।
ਵੇਖ ਲਓ ਮੰਮੀ, ਤੁਹਾਡੀ ਨੂੰਹ ਕਿੰਨੀ ਸਿਆਣੀ ਆ, ਜਿਹੜੀ ਆਪਣੀ ਸੱਸ ਦੀ ਇੱਜ਼ਤ ਨੂੰ ਬਚਾ ਕੇ ਰੱਖਣਾ ਜਾਣਦੀ ਆ।
ਹਾਂ ਪੁੱਤ, ਇਹ ਗੱਲ ਤੇ ਤੇਰੀ ਸਹੀ ਆ, ਤੇ ਜਿਹੜਾ ਕਿਰਨ ਨੇ ਮੇਰੇ ਤੇ ਯਕੀਨ ਕੀਤਾ ਨਾ, ਮੈਂ ਵੀ ਉਸ ਗੱਲ ਤੇ ਪੂਰੀ ਖਰੀ ਉਤਰਾਂਗੀ।
ਠੀਕ ਆ, ਤੇ ਹੁਣ ਬੜੀਆਂ ਗੱਲਾਂ ਹੋ ਗਈਆਂ ਆ, ਤੇ ਜਾਓ ਜਾ ਕੇ ਕੋਈ ਕੰਮ ਧੰਦਾ ਕਰ ਲਓ। ਮੇਰਾ ਤੇ ਬੋਲ ਫੋਲ ਕੇ ਗਲਾ ਵੀ ਸੁੱਕ ਗਿਆ, ਤੇ ਮੈਡਮ ਉੱਠ ਕੇ ਪਾਣੀ ਦਾ ਗਲਾਸ ਲੈ ਗਿਆ। ਹਾਂ ਹਾਂਜੀ ਦੋਸਤੋ, ਸੋ ਤੁਹਾਨੂੰ ਸਾਡੀ ਅੱਜ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਆ ਜੀ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਸ ਵੀਡੀਓ ਵਿੱਚ ਜੋ ਆਪਾਂ ਤੁਹਾਨੂੰ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਤੁਹਾਨੂੰ ਸਮਝ ਆ ਗਿਆ ਹੋਵੇਗਾ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਕਿ ਹਰ ਘਰ ਦੇ ਵਿੱਚ ਇਹ ਵੀਡੀਓ ਜਿਹੜੀ ਆ ਪਹੁੰਚ ਸਕੇ, ਤੇ ਜਿੰਨਾ ਘਰਾਂ ਦੇ ਵਿੱਚ ਇਹ ਕੰਮ ਹੁੰਦਾ ਆ ਉਹ ਨਾ ਹੋਵੇ, ਤੇ ਸੱਸਾਂ ਇਸ ਗੱਲ ਤੇ ਜਰੂਰ ਗੌਰ ਕਰਨ। ਤੇ ਬਾਕੀ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਨਵੀਆਂ-ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇਕਰ ਸਾਡੀ ਇਸ ਵੀਡੀਓ ਨੂੰ Facebook ਤੇ ਦੇਖ ਰਹੇ ਜੇ ਤੇ ਸਾਡੇ Facebook page ਨੂੰ ਵੀ ਜਰੂਰ ਫੋਲੋ ਕਰਕੇ ਜਾਇਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ, ਕਿਉਂਕਿ ਤੁਸੀਂ ਵੀਡੀਓ ਵੇਖ ਕੇ ਚੱਲਦਾ ਚੱਲ ਜਾਂਦੇ ਜੇ ਤੇ ਪੇਜ ਨੂੰ ਫੋਲੋ ਨਹੀਂ ਕਰਦੇ ਤੇ ਨਾ ਹੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਜੇ। ਇਦਾਂ ਨਾ ਕਰਿਆ ਕਰੋ। ਸੋ ਚੈਨਲ ਨੂੰ ਤੇ ਪੇਜ ਨੂੰ ਜਰੂਰ ਫੋਲੋ ਸਬਸਕ੍ਰਾਈਬ ਕਰਕੇ ਜਾਇਆ ਕਰੋ। ਤੇ ਧੰਨਵਾਦ ਤੁਹਾਡਾ ਸਾਰਿਆਂ ਦਾ ਲਾਸਟ ਤੱਕ ਵੀਡੀਓ ਵੇਖਣ ਵਾਸਤੇ। ਜਲਦੀ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ ਜੀ ਸਾਰਿਆਂ ਦਾ।